ਉਹਨਾਂ ਦੇ ਨਾਲ ਉਹ ਵੀ ਮੀਟਿੰਗ ਦੇ ਵਿੱਚ ਹਾਜ਼ਰ ਸੀ। ਕੀ ਮੀਟਿੰਗ ਦਾ ਕੀ ਏਜੰਡਾ ਸੀ ਮੇਨ ਤੇ ਜਿਹੜਾ ਅੰਦਰ ਤੁਹਾਡੇ ਵੱਲੋਂ ਮੀਟਿੰਗ ਕੀਤੀ ਗਈ ਹੈ? ਕਾਫੀ ਕਾਉਂਸਲਰ ਹਾਜ਼ਰ ਦੇਖੇ ਨੇ, ਪਰ ਕਾਉਂਸਲਰਾਂ ਦੇ ਪਤੀ ਵੀ ਚਾਹ ਦਾ ਕੱਪ ਪਕੌੜੇ ਖਾਂਦੇ ਨਜ਼ਰ ਆਏ ਨੇ।
ਹਾਂਜੀ, ਉਹ ਤਾਂ ਮੀਟਿੰਗ ਤੋਂ ਬਾਅਦ ਸੀਗੇ ਤੇ ਪਹਿਲਾਂ ਤਾਂ ਸਾਡੇ ਸਾਰੇ ਕੌਂਸਲਰਾਂ ਦੀ ਮੀਟਿੰਗ ਹੋਈ ਆ, ਵੀਹ ਕੌਂਸਲਰ ਹਾਜ਼ਰ ਸੀਗੇ ਤੇ ਸ਼ਹਿਰ ਦੀ ਡਿਵੈਲਪਮੈਂਟ ਲਈ ਮੀਟਿੰਗ ਸੀਗੀ। ਇੱਕ ਤਾਂ ਜਿਵੇਂ ਕਾਫੀ ਲੰਬੇ ਸਮੇਂ ਤੋਂ ਲਟਕਿਆ ਹੋਇਆ ਸੀਗਾ ਬੱਸ ਸਟੈਂਡ ਦਾ, ਉਹਦੀ ਡਿਵੈਲਪਮੈਂਟ ਦਾ ਕੰਮ ਹੈ, ਕੰਸਟਰਕਸ਼ਨ ਦਾ, ਤੇ ਬਾਕੀ ਸ਼ਹਿਰ ਦੇ ਵਿੱਚ ਗਲੀਆਂ ਨਾਲੀਆਂ ਦੇ ਇਹ ਕੰਮ ਸੀਗੇ। ਤੇ
ਕੀ ਫੜੀ ਆ ਚੋਰੀ, ਕੀ ਫੜੀ ਆ? ਕੋਈ ਕਾ ਕੋਈ ਕਾਂਡ ਫੜਿਆ ਪਿਛਲੇ ਕੰਮਾਂ ਕੀਤਿਆਂ ਦਾ, ਫੋਕਸ ਮਸ਼ੀਨ ਦਾ, ਕੋਈ ਤੇਲ ਦੇ ਘਪਲੇ ਘੁਪਲੇ ਕਹਿੰਦੇ ਕਾਫੀ ਗੱਲਾਂ ਕਰਦੇ ਤੁਸੀਂ ਨਜ਼ਰ ਆਏ ਹੋ।
ਉਹ ਨਿਕਲਣਗੇ ਹੁਣ, ਜਿਵੇਂ ਆਪਣਾ ਲੌਗ ਬੁੱਕ ਆ ਪਿਛਲੇ ਦਸ ਦਿਨ ਤੋਂ ਖਾਲੀ ਪਈ ਆ, ਭਰੀ ਨਹੀਂ ਹੋਈ ਹੈਗੀ।
ਸਾਤੋਂ ਸਾਈਨ ਨਹੀਂ ਕਰਾਏ ਜਾਂਦੇ, ਪਰ ਇਸ ਵਾਰ ਸਾਈਨ ਇੱਥੇ ਉਹਨੇ ਕਿ ਘਰੇ ਹੋਏ ਸੀ?
ਇਸ ਵਾਰ ਤਾਂ ਸਾਹਮਣੇ ਨੇ ਤੁਹਾਡੇ ਕੈਮਰੇ 'ਚ ਰਿਕਾਰਡ ਨੇ।
ਨਹੀਂ ਸਾਡੇ ਨਹੀਂ ਸਾਡੇ ਸਾਹਮਣੇ ਕੋਈ ਸਾਈਨ ਨਹੀਂ ਹੋਇਆ।
ਨਹੀਂ, ਸਾਰੇ ਹਾਜ਼ਰ ਨੇ, ਫਿਰ ਸਾਈਨ ਉਰੀ ਹੋਣਗੇ। ਸਾਰੇ ਹਾਜ਼ਰ ਸੀਗੇ ਹਾਊਸ ਦੇ ਵਿੱਚ।
ਮੇਰਾ ਖਿਆਲ ਜਦੋਂ ਤੁਸੀਂ ਕਾਉਂਸਲਰ ਬਣੇ ਹੋ, ਲੱਗਦਾ ਪਹਿਲੀ ਮੀਟਿੰਗ ਸਵਾਦਦਾਰ ਲੱਗੀ ਆ ਤੁਹਾਡੀ, ਲੱਗਦਾ ਮੈਨੂੰ।
ਬਹੁਤ ਵਧੀਆ ਮੀਟਿੰਗ ਹੋਈ ਆ, ਪਹਿਲੇ ਚਾਰ ਸਾਲਾਂ 'ਚ ਪਹਿਲੀ ਵਾਰੀ ਇੱਦਾਂ ਮੀਟਿੰਗ ਹੋਈ ਆ। ਪਹਿਲੇ ਹੁਣ ਲੱਗਿਆ ਵੀ ਅਸੀਂ ਐਮ ਸੀ ਆ, ਇੱਦੋਂ ਪਹਿਲਾਂ ਤਾਂ ਪਤਾ ਹੀ ਨਹੀਂ ਲੱਗਦਾ ਸੀ ਵੀ ਐਮ ਸੀ ਕੌਣ ਆ।
ਨਹੀਂ, ਕੰਮ ਤਾਂ ਕਹਿੰਦੇ ਬਹੁਤ ਕੀਤੇ ਨੇ ਪੰਕਜ ਪੱਪੂ ਨੇ, ਸਫਾਈ ਪੱਖੋਂ ਡੰਪ ਖਤਮ ਕਰਤੇ, ਹੋਰ ਕਾਫੀ ਸੁਧਾਰ ਕੀਤਾ ਕਹਿੰਦੇ।
ਨਹੀਂ ਨਹੀਂ, ਦੇਖੋ ਜਿਹੜੇ ਡੰਪ ਚੱਕੇ ਨੇ ਉਹ ਵਧੀਆ ਕੰਮ ਆ। ਜਿਹੜਾ ਕੰਮ ਦੇਖੋ ਚੰਗਾ ਹੋਇਆ ਉਹਨੂੰ ਚੰਗਾ ਕਹਿਣਾ ਚਾਹੀਦਾ। ਜਿਹੜੇ ਡੰਪ ਚੱਕੇ ਨੇ ਉਹ ਬਹੁਤ ਵਧੀਆ ਕੰਮ ਆ। ਪਿਛਲੇ
ਨਹੀਂ, ਜਿਹੜਾ ਚਾਰ ਸਾਲ ਦਾ ਤੁਹਾਡਾ ਗਵਾਰ ਭਰਿਆ ਹੋਇਆ ਸੀ, ਉਹ ਅੱਜ ਖਾਲੀ ਕਿਹਤੇ ਕੀਤਾ ਫਿਰ ਤੁਸੀਂ? ਇਹ
ਖਾਲੀ ਈਓ ਸਾਹਿਬ ਤੇ ਕਰਨਾ ਸੀਗਾ, ਕਿਉਂਕਿ ਦੇਖੋ ਸਾਹਨੀ ਸਾਹਿਬ ਦੇ ਵਾਈਫ ਨੇ ਪ੍ਰਧਾਨ।
ਰੋਸਾ ਕਿਹਦੇ ਨਾਲ ਤੁਹਾਡਾ ਰੋਸਾ?
ਸਾਡਾ ਰੋਸਾ ਸੀਗਾ ਟਰਾਲੀ ਚੋਰ, ਟਰਾਲੀ ਚੋਰ ਨਾਲ ਜੀ।
ਦੱਸੋ ਸਾਨੂੰ ਰੋਸਾ। ਨਹੀਂ, ਸੁਜਾਤਾ ਚਾਵਲਾ ਨੇ ਟਰਾਲੀ ਚੋਰੀ ਕੀਤੀ ਹੈ,
ਸੁਜਾਤਾ ਚਾਵਲਾ ਸਾਡੀ ਭੈਣ, ਉਹ ਤਾਂ ਆਉਂਦੀ ਨਹੀਂ ਸੀਗੀ ਮੀਟਿੰਗ 'ਚ।
ਫਿਰ ਉਹਦਾ ਅਸਤੀਫਾ ਕਿਉਂ ਮੰਗ ਰਹੇ ਜੇ ਉਹ ਨਹੀਂ ਆਉਂਦੀ ਸੀ?
ਦੇਖੋ ਪ੍ਰਧਾਨ ਪ੍ਰਧਾਨ ਤਾਂ ਉਹੀ ਸੀ ਨਾ ਨਗਰ ਕੌਂਸਲ ਦੇ, ਟਰੈਕਟਰ ਤਾਂ ਇੱਥੋਂ ਨਗਰ ਕੌਂਸਲ ਤੋਂ ਉਹਨਾਂ ਨੇ ਭੇਜੇ ਨੇ ਨਾ।
ਨਾਲੇ ਕਹਿੰਦੇ ਉਹਨੇ ਭੇਜੇ ਨੇ।
ਈਓ ਤਾਂ ਮੈਡਮ ਦੇ ਪ੍ਰਧਾਨ ਦੇ ਨੀਚੇ ਹੁੰਦਾ, ਠੀਕ ਹੈ।
ਨਹੀਂ, ਈਓ ਪ੍ਰਧਾਨ ਦੇ ਨੀਚੇ ਹੁੰਦਾ, ਪ੍ਰਧਾਨ ਹੀ ਇਹਦੇ ਨੀਚੇ ਹੁੰਦਾ,
ਨਹੀਂ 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 ਨਾ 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 ਨਾ, ਪਤਾ ਕਰ ਲਿਓ ਤੁਸੀਂ, ਲਾਅ ਕੱਢ ਲਿਓ, ਪ੍ਰਧਾਨ ਦੇ ਨੀਚੇ ਹੁੰਦਾ ਹੀ ਉਹ, ਠੀਕ ਹੈ ਨਾ।
ਇਸ ਕਰਕੇ ਉਹਦਾ ਅਸਤੀਫਾ ਮੰਗਿਆ ਜਾ ਰਿਹਾ।
ਹਾਂਜੀ, ਉਹਦਾ ਅਸਤੀਫਾ ਇਸ ਕਰਕੇ ਮੰਗਿਆ ਜਾ ਰਿਹਾ।
ਨਹੀਂ, ਉਹ ਸੁਜਾਤਾ ਚਾਵਲਾ ਕੰਮ ਕਰ ਸਕਦੀ?
ਨਹੀਂ ਨਹੀਂ ਕਰ ਸਕਦੀ, ਫਿਰ ਟਰੈਕਟਰ ਕਿਵੇਂ ਚੱਲੇਗਾ?
ਹੂੰ
ਟਰੈਕਟਰ ਕਿਹਦੇ ਉਹਦੇ 'ਚ ਚੱਲੇਗਾ ਉਰੋਂ?
ਨਹੀਂ, ਸਰਕਾਰ ਦਾ ਹੁਕਮ ਵੀ ਆ ਸਕਦਾ ਕਈ ਵਾਰੀ, ਕੋਈ ਸਰਕਾਰ ਦਾ ਉੱਪਰੋਂ ਦਬਾਅ, ਡੀਸੀ ਦਾ ਦਬਾਅ, ਕਿਉਂ ਡੀਸੀ ਦੀ ਮੰਨਣੀ ਪਊਗੀ, ਸਰਕਾਰ ਦੀ ਮੰਨਣੀ ਪਊਗੀ, ਚਾਹੇ ਤੁਸੀਂ ਪ੍ਰਧਾਨ ਹੋਵੋ ਚਾਹੇ ਕਾਰਜ ਸਾਧਕ ਅਫਸਰ ਹੋ।
ਬਹੁਤ ਵਧੀਆ ਸਵਾਲ ਨਗਰ ਕੌਂਸਲ 'ਚ।
ਅਗਲਾ ਸਟੈਪ ਕੀ ਹੋਊਗਾ? ਲਾਸਟ ਸਵਾਲ ਆ, ਅਸਤੀਫੇ ਤੇ ਗੱਲ ਅੜੀ ਹੋਈ ਆ। ਹੁਣ ਤੁਹਾਨੂੰ ਇਹ ਪ੍ਰਧਾਨ ਚੰਗਾ, ਹਰਸਿਮਰਤ ਕੌਰ ਸਾਹਨੀ ਦੀ ਮਿਸਿਸ ਨੇ ਜਿਹੜੇ, ਕਿ ਉਹਦੇ ਅਸਤੀਫਾ ਚੰਗਾ?
ਨਹੀਂ ਨਹੀਂ, ਦੇਖੋ ਉਹਦਾ ਅਸਤੀਫਾ ਤਾਂ ਲੈਣਾ ਹੀ ਲੈਣਾ।
ਉਹਨਾਂ ਦੇ ਨਾਲ ਉਹ ਵੀ ਮੀਟਿੰਗ ਦੇ ਵਿੱਚ ਹਾਜ਼ਰ ਸੀ। ਕਿ ਮੀਟਿੰਗ ਦਾ ਕੀ ਏਜੰਡਾ ਸੀ ਮੇਨ ਤੇ ਜਿਹੜਾ ਅੰਦਰ ਤੁਹਾਡੇ ਵੱਲੋਂ ਮੀਟਿੰਗ ਕੀਤੀ ਗਈ ਹੈ? ਕਾਫੀ ਕਾਉਂਸਲਰ ਹਾਜ਼ਰ ਦੇਖੇ ਨੇ, ਪਰ ਕਾਉਂਸਲਰਾਂ ਦੇ ਪਤੀ ਵੀ ਚਾਹ ਦਾ ਕੱਪ ਪਕੌੜੇ ਖਾਂਦੇ ਨਜ਼ਰ ਆਏ ਨੇ।
ਹਾਂਜੀ, ਉਹ ਤਾਂ ਮੀਟਿੰਗ ਤੋਂ ਬਾਅਦ ਸੀਗੇ ਤੇ ਪਹਿਲਾਂ ਤਾਂ ਸਾਡੇ ਸਾਰੇ ਕਾਉਂਸਲਰਾਂ ਦੀ ਮੀਟਿੰਗ ਹੋਈ ਆ, ਵੀਹ ਕਾਉਂਸਲਰ ਹਾਜ਼ਰ ਸੀਗੇ ਤੇ ਸ਼ਹਿਰ ਦੀ ਡਿਵੈਲਪਮੈਂਟ ਲਈ ਮੀਟਿੰਗ ਸੀਗੀ। ਇੱਕ ਤਾਂ ਜਿਵੇਂ ਕਾਫੀ ਲੰਬੇ ਸਮੇਂ ਤੋਂ ਲਟਕਿਆ ਹੋਇਆ ਸੀਗਾ ਬੱਸ ਸਟੈਂਡ ਦਾ, ਉਹਦੀ ਡਿਵੈਲਪਮੈਂਟ ਦਾ ਕੰਮ ਹੈ, ਕੰਸਟਰਕਸ਼ਨ ਦਾ, ਤੇ ਬਾਕੀ ਸ਼ਹਿਰ ਦੇ ਵਿੱਚ ਗਲੀਆਂ ਨਾਲੀਆਂ ਦੇ ਇਹ ਕੰਮ ਸੀਗੇ। ਤੇ ਇੱਕ ਦੋ ਆਪਣੇ ਮੁਲਾਜ਼ਮ ਸਾਡੇ ਜਿਹੜੇ ਇਕਾਨਵੇਂ ਮੁਲਾਜ਼ਮ ਰੱਖੇ ਸੀਗੇ,
ਕੋਈ ਚੋਰੀ ਕੀ ਫੜੀ ਆ? ਚੋਰੀ ਕੀ ਫੜੀ ਆ? ਕੋਈ ਕਾ ਕੋਈ ਕਾਂਡ ਫੜਿਆ ਪਿਛਲੇ ਕੰਮਾਂ ਕੀਤਿਆਂ ਦਾ, ਫੋਕਸ ਮਸ਼ੀਨ ਦਾ, ਕੋਈ ਤੇਲ ਦੇ ਘਪਲੇ ਘੁਪਲੇ? ਕਹਿੰਦੇ ਕਾਫੀ ਗੱਲਾਂ ਕਰਦੇ ਤੁਸੀਂ ਨਜ਼ਰ ਆਏ ਹੋ।
ਉਹ ਨਿਕਲਣਗੇ ਹੁਣ। ਜਿਵੇਂ ਆਪਣਾ ਲੌਗ ਬੁੱਕ ਆ, ਪਿਛਲੇ ਦਸ ਦਿਨ ਤੋਂ ਖਾਲੀ ਪਈ ਆ, ਭਰੀ ਨਹੀਂ ਹੋਈ ਹੈਗੀ। ਤੇ ਬਾਕੀ ਹੋਰ ਵੀ ਕਾਫੀ ਕੁਛ ਹੌਲੀ ਹੌਲੀ ਨਿਕਲੂ ਸਾਹਮਣੇ।
ਪਿਛਲੀਆਂ ਮੀਟਿੰਗਾਂ ਕੋਈ ਇਹ ਮੀਟਿੰਗ ਦੇ ਪਹਿਲਾਂ ਤੁਸੀਂ ਬਹੁਤ ਰੌਲਾ ਪਾਇਆ ਵੀ ਸਾਡੇ ਤੋਂ ਘਰੋਂ ਸਾਈਨ ਕਰਾਏ ਜਾਂਦੇ, ਸਾਡੇ ਤੋਂ ਸਾਈਨ ਨਹੀਂ ਕਰਾਏ ਜਾਂਦੇ, ਪਰ ਇਸ ਵਾਰ ਸਾਈਨ ਇੱਥੇ ਉਹਨੇ ਕਿ ਘਰੇ ਹੋਏ ਸੀ?
ਨਹੀਂ, ਇਸ ਵਾਰ ਤਾਂ ਸਾਹਮਣੇ ਨੇ, ਤੁਹਾਡੇ ਕੈਮਰੇ 'ਚ ਰਿਕਾਰਡ ਨੇ।
ਨਹੀਂ ਸਾਡੇ ਨਹੀਂ ਸਾਡੇ ਸਾਹਮਣੇ ਕੋਈ ਸਾਈਨ ਨਹੀਂ ਹੋਇਆ।
ਨਹੀਂ, ਸਾਰੇ ਹਾਜ਼ਰ ਨੇ, ਫਿਰ ਸਾਈਨ ਉਰੀ ਹੋਣਗੇ।
ਹੂੰ
ਸਾਰੇ ਹਾਜ਼ਰ ਸੀਗੇ ਹਾਊਸ ਦੇ ਵਿੱਚ।
ਮੇਰਾ ਖਿਆਲ ਜਦੋਂ ਤੁਸੀਂ ਕਾਉਂਸਲਰ ਬਣੇ ਹੋ, ਲੱਗਦਾ ਪਹਿਲੀ ਮੀਟਿੰਗ ਸਵਾਦਦਾਰ ਲੱਗੀ ਆ ਤੁਹਾਡੀ, ਲੱਗਦਾ ਮੈਨੂੰ।
ਬਹੁਤ ਵਧੀਆ ਮੀਟਿੰਗ ਹੋਈ ਆ। ਪਹਿਲੇ ਚਾਰ ਸਾਲਾਂ 'ਚ ਪਹਿਲੀ ਵਾਰੀ ਇੱਦਾਂ ਮੀਟਿੰਗ ਹੋਈ ਆ। ਪਹਿਲੇ ਹੁਣ ਲੱਗਿਆ ਵੀ ਅਸੀਂ ਐਮ ਸੀ ਆ, ਇੱਦੋਂ ਪਹਿਲਾਂ ਤਾਂ ਪਤਾ ਹੀ ਨਹੀਂ ਲੱਗਦਾ ਸੀ ਵੀ ਐਮ ਸੀ ਕੌਣ ਆ। ਚਾਰ ਸਾਲਾਂ ਵਿੱਚ ਪਹਿਲੀ ਮੀਟਿੰਗ ਹੋਈ ਆ।
ਕੀ ਗੱਲ, ਤੁਹਾਨੂੰ ਪਸੰਦ ਕਿਉਂ ਨਹੀਂ ਕੀਤਾ ਜਾਂਦਾ ਸੀ? ਤੁਹਾਤੋਂ ਸਾਈਨ ਘਰੇ, ਤੁਹਾਤੋਂ ਘਰੇ ਵੀ ਨਹੀਂ ਮੇਰਾ ਖਿਆਲ ਸਾਈਨ ਕਰਾਏ ਜਾਂਦੇ, ਇੱਥੇ ਵੀ ਕਹਿੰਦੇ ਰਜਿਸਟਰ ਉਰਾਂ ਪਰਾਂ ਕਰ ਦਿੱਤਾ ਜਾਂਦਾ ਸੀ।
ਹਾਂ ਜੀ ਹਾਂ, ਸਾਡੇ ਤੇ ਇਹੀ ਸੀ ਨਾ, ਸਾਨੂੰ ਉਹਨੂੰ ਪ੍ਰੋਬਲਮ ਇਹ ਸੀਗੀ, ਅਸੀਂ ਸ਼ਹਿਰ ਦੀ ਡਿਵੈਲਪਮੈਂਟ ਲਈ ਕਰ ਗੱਲ ਕਰਦੇ ਸੀਗੇ। ਉਹਨਾਂ ਦਾ ਤੁਹਾਨੂੰ ਪਤਾ ਹੀ ਆ ਵੀ ਜੋ ਵੀ ਸਿਸਟਮ ਸੀਗਾ, ਘਰੀਂ ਸਾਈਨ ਕਰਾ ਕੇ, ਹਾਂ ਜੀ ਪਾਸ ਆ, ਪਾਸ ਆ, ਪਾਸ ਆ, ਇਹੀ ਕੁਝ ਚੱਲਦਾ ਆਇਆ ਹੁਣ ਤੱਕ, ਤਾਂ ਇਹਦਾ ਡਿਵੈਲਪਮੈਂਟ ਨਹੀਂ ਹੋਈ ਕੋਈ।
ਨਹੀਂ, ਕੰਮ ਤਾਂ ਕਹਿੰਦੇ ਬਹੁਤ ਕੀਤੇ ਨੇ ਪੰਕਜ ਪੱਪੂ ਨੇ, ਸਫਾਈ ਪੱਖੋਂ ਡੰਪ ਖਤਮ ਕਰਤੇ, ਹੋਰ ਕਾਫੀ ਸੁਧਾਰ ਕੀਤਾ ਕਹਿੰਦੇ।
ਨਹੀਂ ਨਹੀਂ, ਦੇਖੋ ਜਿਹੜੇ ਡੰਪ ਚੱਕੇ ਨੇ ਉਹ ਵਧੀਆ ਕੰਮ ਆ। ਜਿਹੜਾ ਕੰਮ ਦੇਖੋ ਚੰਗਾ ਹੋਇਆ ਉਹਨੂੰ ਚੰਗਾ ਕਹਿਣਾ ਚਾਹੀਦਾ। ਜਿਹੜੇ ਡੰਪ ਚੱਕੇ ਨੇ ਉਹ ਬਹੁਤ ਵਧੀਆ ਕੰਮ ਆ। ਪਿਛਲੀਆਂ ਸਰਕਾਰਾਂ ਦੇਖੋ, ਅਕਾਲੀ ਸਰਕਾਰ ਵੀ ਸੀਗੀ, ਕਾਂਗਰਸ ਸਰਕਾਰ ਸੀ, ਉਦੋਂ ਇਹ ਕੰਮ ਨਹੀਂ ਹੋਇਆ, ਇਹ ਪਹਿਲੀ ਵਾਰੀ ਹੋਇਆ।
ਇਹ ਪਹਿਲੀ ਵਾਰ ਹੋਇਆ ਬਿਲਕੁਲ।
ਹਾਂ ਹਾਂ, ਇਹ ਵਧੀਆ ਕੰਮ ਸੀਗਾ, ਉਹਨੂੰ ਵਧੀਆ ਕਹਿਣਾ ਚਾਹੀਦਾ।
ਰੌਲਾ ਰੱਪਾ ਤਾਂ ਬਹੁਤ ਜ਼ਿਆਦਾ ਪਿਆ ਅੰਦਰ ਬਾਹਰ, ਬਹੁਤ ਆਵਾਜ਼ਾਂ ਆ ਰਹੀਆਂ ਸੀ।
ਰੌਲਾ ਤਾਂ ਦੇਖੋ ਹੁੰਦਾ ਹੀ ਆ, ਚਾਰ ਸਾਲ ਬਾਅਦ ਪਹਿਲੀ ਵਾਰੀ ਮੀਟਿੰਗ ਹੋਈ ਆ, ਰੌਲਾ ਤਾਂ ਸੰਭਵ ਸੀਗਾ ਵੀ ਰੌਲਾ ਤਾਂ ਪੈਣਾ ਹੀ ਆ, ਕਿਉਂਕਿ ਸਾਰੇ ਐਮ ਸੀ ਤਪੇ ਪਏ ਸੀਗੇ, ਹੁਣ ਤੱਕ ਕਿਸੇ ਦੀ ਪੁੱਛ ਪੜਤਾਲ ਨਹੀਂ ਸੀਗੀ।
ਨਹੀਂ, ਜਿਹੜਾ ਚਾਰ ਸਾਲ ਦਾ ਤੁਹਾਡਾ ਗਵਾਰ ਭਰਿਆ ਹੋਇਆ ਸੀ ਉਹ ਅੱਜ ਖਾਲੀ ਕਿਹਤੇ ਕੀਤਾ ਫਿਰ ਤੁਸੀਂ?
ਖਾਲੀ ਈਓ ਸਾਹਿਬ ਤੇ ਕਰਨਾ ਸੀਗਾ, ਕਿਉਂਕਿ ਦੇਖੋ ਸਾਹਨੀ ਸਾਹਿਬ ਦੇ ਵਾਈਫ ਨੇ ਪ੍ਰਧਾਨ, ਉਹ ਤਾਂ ਵਿਚਾਰੇ ਪਹਿਲੀ ਮੀਟਿੰਗ ਲਈ ਆ। ਅਸੀਂ ਉਹਨਾਂ ਨਾਲ ਸਾਡਾ ਕਾਹਦਾ ਰੋਸਾ ਸੀਗਾ? ਅਸੀਂ ਉਹਨਾਂ ਨੂੰ ਜੋ ਵੀ ਕੰਮ ਲਿਖਾਏ ਨੇ ਉਹਨਾਂ ਨੇ ਕਹਿ ਪਹਿਲ ਦੇ ਆਧਾਰ 'ਤੇ ਕਿਹਾ ਵੀ।
ਰੋਸਾ ਕਿਹਦੇ ਨਾਲ ਤੁਹਾਡਾ ਰੋਸਾ?
ਸਾਡਾ ਰੋਸਾ ਸੀਗਾ ਟਰਾਲੀ ਚੋਰ, ਟਰਾਲੀ ਚੋਰ ਨਾਲ ਜੀ।
ਦੱਸੋ ਸਾਨੂੰ ਰੋਸਾ। ਨਹੀਂ, ਸੁਜਾਤਾ ਚਾਵਲਾ ਨੇ ਤਾਂ ਟਰਾਲੀ ਚੋਰੀ ਕੀਤੀ ਹੈ।
ਸੁਜਾਤਾ ਚਾਵਲਾ ਸਾਡੀ ਭੈਣ, ਉਹ ਤਾਂ ਆਉਂਦੀ ਨਹੀਂ ਸੀਗੀ ਮੀਟਿੰਗ 'ਚ ਘਰੇ।
ਨਹੀਂ, ਫਿਰ ਉਹਦਾ ਅਸਤੀਫਾ ਕਿਉਂ ਮੰਗ ਰਹੇ ਜੇ ਉਹ ਨਹੀਂ ਆਉਂਦੀ ਸੀ?
ਦੇਖੋ, ਪ੍ਰਧਾਨ ਅ, ਪ- ਪ- ਪ੍ਰਧਾਨ ਤਾਂ ਉਹੀ ਸੀ ਨਾ ਨਗਰ ਕੌਂਸਲ ਦੇ। ਟਰੈਕਟਰ ਤਾਂ ਇੱਥੋਂ ਨਗਰ ਕੌਂਸਲ ਤੋਂ ਉਹਨਾਂ ਨੇ ਭੇਜੇ ਨੇ ਨਾ।
ਹੂੰ, ਨਾਲੇ ਕਹਿੰਦੇ ਈਓ ਨੇ ਭੇਜੇ ਨੇ।
ਨਹੀਂ, ਈਓ ਤਾਂ ਮੈਡਮ ਦੇ ਪ੍ਰਧਾਨ ਦੇ ਨੀਚੇ ਹੁੰਦਾ, ਠੀਕ ਹੈ?
ਨਹੀਂ, ਈਓ ਪ੍ਰਧਾਨ ਦੇ ਨੀਚੇ ਹੁੰਦਾ, ਪ੍ਰਧਾਨ ਹੀ ਇਹਦੇ ਨੀਚੇ ਹੁੰਦਾ।
ਨਹੀਂ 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 ਨਾ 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 ਨਾ, ਪਤਾ ਕਰ ਲਿਓ ਤੁਸੀਂ, ਲਾਅ ਕੱਢ ਲਿਓ, ਪ੍ਰਧਾਨ ਦੇ ਨੀਚੇ ਹੁੰਦਾ ਈਓ, ਠੀਕ ਹੈ ਨਾ?
ਹੂੰ ਇਸ ਕਰਕੇ ਉਹਦਾ ਅਸਤੀਫਾ ਮੰਗਿਆ ਜਾ ਰਿਹਾ।
ਹਾਂਜੀ, ਉਹਦਾ ਅਸਤੀਫਾ ਇਸ ਕਰਕੇ ਮੰਗਿਆ ਜਾ ਰਿਹਾ।
ਨਹੀਂ, ਉਹ ਸੁਜਾਤਾ ਚਾਵਲਾ ਕੰਮ ਕਰ ਸਕਦੀ?
ਨਹੀਂ, ਨਹੀਂ ਕਰ ਸਕਦੀ, ਫਿਰ ਟਰੈਕਟਰ ਕਿਵੇਂ ਚੱਲੇਗਾ?
ਹੂੰ ਨਹੀਂ, ਸਰਕਾਰ ਦਾ ਹੁਕਮ ਵੀ ਆ ਸਕਦਾ ਕਈ ਵਾਰੀ, ਕੋਈ ਸਰਕਾਰ ਦਾ ਉੱਪਰੋਂ ਦਬਾਅ, ਡੀਸੀ ਦਾ ਦਬਾਅ, ਕਿਉਂ ਡੀਸੀ ਦੀ ਮੰਨਣੀ ਪਊਗੀ, ਸਰਕਾਰ ਦੀ ਮੰਨਣੀ ਪਊਗੀ, ਚਾਹੇ ਤੁਸੀਂ ਪ੍ਰਧਾਨ ਹੋਵੋ ਚਾਹੇ ਕਾ- ਕਾਰਜ ਸਾਧਕ ਅਫਸਰ ਹੋ।
ਟਰੈਕਟਰ ਕਿਹਦੇ ਉਹਦੇ 'ਚ ਚਲੇਗਾ ਉਰੋਂ? ਬਹੁਤ ਵਧੀਆ ਸਵਾਲ ਆ ਤੁਹਾਡਾ। ਟਰੈਕਟਰ ਸਰਕਾਰ ਨੇ ਮੰਗੇ ਹੋਣੇ ਚਾਹੀਦੇ ਨੇ। ਤਾਂ ਸਰਕਾਰ ਨੇ ਟਰੈਕਟਰ ਜੇ ਮੰਗੇ ਸੀਗੇ, ਡੀਸੀ ਸਾਹਿਬ ਨੇ ਜਾਂ ਸਰਕਾਰ ਨੇ ਨਾ ਜਾਂ ਐਸਡੀਐਮ ਸਾਹਿਬ ਨੇ, ਉਹਨਾਂ ਨੇ ਇਹ ਕਿਹਾ ਸੀਗਾ ਵੀ ਉਰੋਂ ਆਪਾਂ ਜਿਹੜਾ ਵੀ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਖੜ੍ਹੇ ਨੇ ਸਾਈਡ 'ਤੇ ਕਰਨੇ ਨੇ। ਇਹ ਥੋੜ੍ਹੀ ਕਿਹਾ ਸੀਗਾ ਵੀ ਚੋਰੀ ਕਰਕੇ ਲੈ ਜਾਓ।
ਤੁਹਾਨੂੰ ਫਿਰ ਇੰਨਾ ਲੇਟ ਕਿਉਂ ਪਤਾ ਲੱਗਿਆ? ਤੁਸੀਂ ਵੀ ਇੱਕ ਕੌਂਸਲਰ ਹੋ, ਤੁਹਾਨੂੰ ਇਹ ਗੱਲ ਦਾ ਨਹੀਂ ਪਤਾ ਲੱਗਿਆ? ਰੌਲਾ ਤਾਂ ਕਾਫੀ ਟਾਈਮ ਸਮੇਂ ਤੋਂ ਚੱਲਦਾ ਆ ਰਿਹਾ ਸੀ। ਤੁਹਾਨੂੰ ਵੀ ਪੰਕਜ ਪੱਪੂ ਤਕਰੀਬਨ ਤੰਗ ਪਰੇਸ਼ਾਨ ਤਾਂ ਕਰਦੇ ਆ ਰਹੇ। ਜਦੋਂ ਕਿਸੇ ਨੂੰ ਕੋਈ ਤੰਗ ਪਰੇਸ਼ਾਨ ਕਰਦਾ ਤਾਂ ਉਹਦਾ ਇਨਸਾਨ ਪਿੱਛਾ ਤਾਂ ਕਰਦਾ ਨਾ। ਤੁਹਾਨੂੰ ਵੀ ਇੰਨਾ ਡਿਲੇ ਕਿਉਂ ਹੋਇਆ ਵੀ ਟਰਾਲੀ ਚੋਰੀਆਂ ਦਾ ਕਿੰਨਾ ਲੇਟ ਪਤਾ ਲੱਗਿਆ ਤੁਹਾਨੂੰ?
ਨਹੀਂ, ਸਾਨੂੰ ਤਾਂ ਹੁਣ ਵੀ ਨਹੀਂ ਪਤਾ ਸੀਗਾ ਇਹਦਾ। ਕ- ਨਹੀਂ ਨਹੀਂ, ਉਹ ਤਾਂ ਉਦੋਂ ਤੋਂ ਹੀ ਕਿਸਾਨ ਪਿੱਛੇ ਲੱਗੇ ਹੋਏ ਸੀਗੇ ਨਾ।
ਵੀ ਹੋਈਆਂ ਨੇ ਕਿ ਨਹੀਂ?
ਤੁਸੀਂ ਕਿਸਾਨਾਂ ਦੇ ਸੁਣਿਓ ਇੰਟਰਵਿਊ, ਉਹਨਾਂ ਨੇ ਕਿਹਾ ਵੀ ਅਸੀਂ ਜਦੋਂ ਟਰਾਲੀਆਂ ਚੋਰੀ ਹੋਈਆਂ ਨੇ ਉਦੋਂ ਥੋੜ੍ਹੀ ਦੇਰ ਬਾਅਦ ਅਸੀਂ ਉਹਨਾਂ ਦੀ ਪੈੜ ਨੱਪਦੇ ਟਰਾਲੀਆਂ ਦੀ ਨਾਭੇ ਨਗਰ ਕੌਂਸਲ 'ਚ।
ਅਗਲਾ ਸਟੈਪ ਕੀ ਹੋਊਗਾ? ਲਾਸਟ ਸਵਾਲ ਆ, ਅਸਤੀਫੇ ਤੇ ਗੱਲ ਅੜੀ ਹੋਈ ਆ। ਹੁਣ ਤੁਹਾਨੂੰ ਇਹ ਪ੍ਰਧਾਨ ਚੰਗਾ, ਹਰਸਿਮਰਤ ਕੌਰ ਸਾਹਨੀ ਦੀ ਮੈਸੇਜ ਨੇ ਜਿਹੜੇ ਕਿ ਉਹਦੇ ਅਸਤੀਫਾ ਚੰਗਾ?
ਨਹੀਂ ਨਹੀਂ, ਦੇਖੋ, ਉਹਦਾ ਅਸਤੀਫਾ ਤਾਂ ਲੈਣਾ ਹੀ ਲੈਣਾ। ਜਿਹਨੇ ਦੇਖੋ ਗਲਤ ਕੰਮ ਕਰਿਆ, ਉਹਨਾਂ ਨੂੰ ਕੋਈ ਰਾਈਟ ਨਹੀਂ ਹੈਗਾ ਕੁਰਸੀ 'ਤੇ ਬੈਠਣ ਦਾ ਜਿੰਨਾ ਚਿਰ ਕੇਸ ਚੱਲਦਾ। ਅਤੇ ਇਹ ਪ੍ਰਧਾਨ ਸਾਨੂੰ ਮਨਜ਼ੂਰ ਨੇ, ਕਿਉਂਕਿ ਜਿੰਨਾ ਚਿਰ ਇਹ ਚੰਗੇ ਕੰਮ ਕਰਨ।
ਕੇਸ ਤਾਂ ਪੱਪੂ ਤੇ ਚੱਲਦਾ ਨਾ, ਉਹਦੀ ਘਰ ਵਾਲੀ ਤੇ ਤਾਂ ਚੱਲਦਾ ਨਹੀਂ।
ਨਹੀਂ ਨਹੀਂ, ਘਰ ਵਾਲੀ 'ਤੇ ਨਹੀਂ ਚੱਲਦਾ, ਭੇਜੇ ਤਾਂ ਘਰ ਵਾਲੀ ਨੇ ਨਾ, ਟਰੈਕਟਰ ਕਿਹਨੇ ਭੇਜੇ ਨੇ?
ਫਿਰ ਉਹ ਨਾਮਜ਼ਦ ਕਿਉਂ ਨਹੀਂ ਕਰਾਇਆ ਤੁਸੀਂ? ਨੌ ਨਾਮਜ਼ਦ ਕਰਾਓ ਪਰਚੇ 'ਚ।
ਇਹ ਕਿਸਾਨਾਂ ਦਾ ਮੁੱਦਾ, ਠੀਕ ਹੈ, ਅਸੀਂ ਤਾਂ ਉਹਨਾਂ ਦੇ ਆਪ ਪੱਖ 'ਚ ਖੜ੍ਹੇ ਹਾਂ। ਦੇਖੋ ਆਹ ਦਾ ਨਾਰਾ।
ਤੁਸੀਂ ਕਿਸਾਨਾਂ ਨੂੰ ਕੰਪੈਨਾਂ ਦਿੰਦੇ ਹੋ, ਕ- ਕਿਸਾਨ ਵੀ ਤੁਹਾਡੇ ਨਾਲ ਨੇ। ਜੇ ਤੁਸੀਂ ਹੋ ਤਾਂ ਕਿਸਾਨ ਨੇ, ਜੇ ਤੁਸੀਂ ਨਹੀਂ ਤਾਂ ਕਿਸਾਨ ਵੀ ਨਹੀਂ।
ਨਹੀਂ ਨਹੀਂ, ਦੇਖੋ, ਜਿੰਨੇ ਵੀ ਆਪਾਂ ਹੈਗੇ ਨਾ, ਸਾਰੇ ਕਿਸਾਨਾਂ ਨਾਲ ਹੀ ਆ। ਹਰ ਚੀਜ਼ ਕਿਸਾਨਾਂ ਦੇ ਨਿਰਭਰ ਹੈ।
ਬਿਲਕੁਲ ਹਰਪ੍ਰੀਤ, ਜੈ ਕਿਸਾਨ।
ਠੀਕ, ਜੈ ਜਵਾਨ ਜੈ ਕਿਸਾਨ।
ਬਿਲਕੁਲ ਹਰਪ੍ਰੀਤ ਦੇ ਨਾਲ ਗੱਲਬਾਤ ਕੀਤੀ ਆ। ਗੱਲ ਅਸਤੀਫੇ ਤੇ ਅੜੀ ਹੋਈ ਆ, ਕਾਫੀ ਲੰਮੇ ਸਮੇਂ ਤੋਂ ਅੜੀ ਹੋਈ ਆ। ਅੱਜ ਵਿਕਾਸ ਕਾਰਜਾਂ ਦੇ ਮੁੱਦੇ ਤੇ ਜਿਹੜੀ ਮੀਟਿੰਗ ਹੋਈ ਆ, ਕਹਿੰਦੇ ਚਾਰ ਸਾਲ ਤੋਂ ਬਾਅਦ ਅੱਜ ਮਜ਼ੇਦਾਰ ਮੀਟਿੰਗ ਦਾ ਮਜ਼ਾ ਆਇਆ ਮੀਟਿੰਗ ਦੇ ਵਿੱਚ, ਜੋ ਅੰਦਰ ਬੈਠੇ ਸੀ ਅਸੀਂ, ਪਰ ਅੱਜ ਤੱਕ ਇਹੋ ਜਿਹੀ ਮੀਟਿੰਗ ਨਹੀਂ ਕਦੇ ਹੋਈ। ਜਿਹੜੇ ਅ, ਗੁੱਸੇ ਭਰੇ ਹੋਏ ਸੀ, ਉਹ ਕਹਿੰਦੇ ਕਾਰਜ ਸਾਧਕ ਅਫਸਰ ਤੇ ਅਸੀਂ ਅੱਜ ਕੱਢੇ ਨੇ। ਚਾਰ ਸਾਲ ਦੇ ਉਬਾਲੇ ਸੀ ਜਿਹੜੇ ਉਹ ਆ ਰਹੇ ਤੇ ਅੱਜ ਉਹ ਮੀਟਿੰਗ ਹਾਲ ਦੇ ਵਿੱਚ ਅ, ਕੱਢੇ ਗਏ ਨੇ। ਨਾਭਾ ਤੋਂ ਹਰਮੀਤ ਸਿੰਘ ਮਾਨ।